ਪਹਿਲੀ ਤਾਂ ਗੱਲ ਹੈ ਕਿ ਕੋਈ ਆਸ ਨਹੀਂ ਮੁਕੱਦਮਾ ਦਰਜ ਹੋਊ, ਪਰ ਜੇ ਅੱਜ ਦੀ ਤਰੀਕ 'ਚ ਕੋਈ ਮਜਬੂਰੀ ਵਸ ਵੀ ਭਗਵੰਤ ਮਾਨ ਤੇ ਉਹਦੀ ਪੁਲਿਸ ਜਿਹੜੀ ਮੁਕੱਦਮਾ ਦਰਜ ਕਰ ਦਿੰਦੀ ਹੈ, ਉਹਦਾ ਸਿੱਧਾ ਸਿੱਧਾ ਬੈਨੀਫਿਟ ਜਿਹੜਾ ਆ, ਇਹਨਾਂ ਕੇਸ ਲੇਟ ਦਰਜ ਕੀਤਾ ਜਾ ਰਿਹਾ ਆ, ਉਹਦਾ ਬੈਨੀਫਿਟ ਜਿਹੜਾ ਆ ਜਿਹੜੇ ਦੋਸ਼ੀ ਨੇ, ਚਾਹੇ ਉਹ ਹਰਿਆਣੇ ਦੇ ਮੁੱਖ ਮੰਤਰੀ ਨੇ, ਚਾਹੇ ਗ੍ਰਹਿ ਮੰਤਰੀ ਨੇ, ਚਾਹੇ ਹਰਿਆਣੇ ਦੇ ਡੀਜੀਪੀ ਨੇ, ਚਾਹੇ ਐਸਐਸਪੀ ਅੰਬਾਲਾ ਨੇ, ਚਾਹੇ ਐਸਐਸਪੀ ਜੀਂਦ ਨੇ, ਹਾਂਜੀ, ਤੇ ਜਿਹੜੇ ਰੇਂਜ ਆਫੀਸਰ ਨੇ ਇਹਨਾਂ ਸੰਬੰਧਿਤ ਜ਼ਿਲ੍ਹਿਆਂ ਦੇ ਨਾਲ, ਉਹ ਸਾਰੇ ਦੋਸ਼ੀ ਨੇ। ਹਾਂਜੀ, ਉਹਨਾਂ ਦੇ ਵਿਰੁੱਧ ਜਿਹੜਾ ਆ ਮੁਕੱਦਮਾ ਦਰਜ ਕਰਨਾ ਚਾਹੀਦਾ ਸੀ, ਉਹ ਨਹੀਂ ਕੀਤਾ। ਹੁਣ ਕਿਹਦੇ ਹੁਕਮਾਂ ਤੇ ਨਹੀਂ ਕੀਤਾ, ਕਿਉਂ ਨਹੀਂ ਕੀਤਾ, ਕਿਉਂ ਨਹੀਂ ਕੀਤਾ ਜਾ ਰਿਹਾ, ਕੋਈ ਬੋਲਦਾ ਨਹੀਂ। ਨਾ ਮੁੱਖ ਮੰਤਰੀ ਬੋਲਦਾ ਆ, ਨਾ ਕੋਈ ਹੋਰ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਇੱਕ ਉਹ ਰੋਜ਼ਾਨਾ ਹੀ ਚਾਰ ਚਾਰ ਟਾਈਮ ਆਣ ਕੇ ਬੋਲਦਾ ਹੁੰਦਾ ਫਰਲ ਫਰਲ ਕਰਕੇ, ਉਹਦੇ ਵੀ ਦਰਸ਼ਨ ਨਹੀਂ ਹੋਏ। ਹਾਂਜੀ, ਤੇਰਾਂ ਤਰੀਕ ਤੋਂ ਬਾਅਦ ਤੇ ਮੇਰਾ ਦਰਸ਼ਨ ਨਹੀਂ ਹੋਏ। ਕੀ ਨਾ ਉਹਦਾ ਹੈ, ਮਲਵਿੰਦਰ ਕੰਗ। ਹਾਂਜੀ, ਉਹਦੇ ਦਰਸ਼ਨ ਹੋਏ ਤੁਹਾਨੂੰ? ਉਹਨੂੰ ਕਹੋ ਆ ਕੇ ਆਪਦੇ ਪਿਓਾਂ ਨੂੰ ਸਪਸ਼ਟੀਕਰਨ ਤੇ ਦੇ। ਕਿਉਂ ਨਹੀਂ ਦਿੰਦੇ ਸਪਸ਼ਟੀਕਰਨ ਤੁਸੀਂ? ਬਾਈ ਸਾਲ ਦਾ ਨੌਜਵਾਨ ਮਾਪਿਆਂ ਦਾ ਪੁੱਤ ਜਿਹੜਾ ਆ ਉਹ ਦੁਨੀਆ ਤੋਂ ਤੁਰ ਗਿਆ ਤੇ ਤੁਸੀਂ ਗੂਗਲ ਵੱਟੇ ਹੋਏ ਜੇ, ਤੇ ਤੁਸੀਂ ਰੰਗਲਾ ਪੰਜਾਬ ਮਨਾਉਂਦੇ ਫਿਰਦੇ ਜੇ, ਤੁਸੀਂ ਮੇਲੇ ਮਨਾਉਂਦੇ ਫਿਰਦੇ ਜੇ। ਔਰ ਇੱਕ ਇਸ ਦੇ ਨਾਲ ਕਤਲ ਦੇ ਮੁਕੱਦਮੇ ਦੀ ਮੰਗ ਤੇ ਕਰਦੇ ਆ ਸਾਡੇ ਕਿਸਾਨ ਵੀ ਕਰਦੇ, ਸਾਰੇ ਕਰਦੇ ਆ, ਪਰ ਮੇਰਾ ਇੱਕ ਸਵਾਲ ਕਿਸਾਨ ਵੀਰਾਂ ਨੂੰ ਵੀ ਹੈ ਕਿ ਕੀ ਤੁਸੀਂ ਕੋਈ ਬਿਆਨ ਦਰਜ ਕਰਵਾਇਆ, ਕੋਈ ਲਿਖਤੀ ਬਿਆਨ ਦਿੱਤਾ ਹੈ? ਕਿਉਂਕਿ ਲਿਖਤੀ ਬਿਆਨ ਦਓਗੇ ਉਹਦੇ ਤੋਂ ਹੀ ਰੁੱਕਾ ਬਣੂਗਾ ਤੇ ਉਹਦੇ ਤੋਂ ਹੀ ਐਫ ਆਈ ਆਰ ਬਣੂਗੀ। ਇਹ ਨਾ ਹੋਵੇ ਕਿ ਆਪਾਂ ਗੱਲਾਂ 'ਚ ਰਹਿ ਜਾਈਏ ਤੇ ਉਸ ਘਟਨਾ ਦਾ ਵਿਸਥਾਰ ਜਿਹੜਾ ਆ, ਜਿਹੜੀ ਫਸਟ ਇਨਫੋਰਮੇਸ਼ਨ ਰਿਪੋਰਟ ਹੈ, ਜਿਹੜੀ ਜਾਣਕਾਰੀ ਹੈ ਬਿਆਨ ਦੇ ਰੂਪ 'ਚ, ਕਿੱਧਰੋਂ ਗੋਲੀ ਆਈ, ਕਿਹਨੇ ਚਲਾਈ, ਹਰਿਆਣੇ ਵਾਲੇ ਪਾਸਿਓਂ ਆਈ, ਪੰਜਾਬ ਦੀ ਧਰਤੀ ਤੇ ਵੱਜੀ, ਹਾਂਜੀ, ਉਹ ਸਾਰੇ ਬਿਆਨ ਜਿਹੜੇ ਆ ਉਹ ਜੇ ਲਿਖਤੀ ਰੂਪ 'ਚ ਦੇਵਾਂਗੇ ਤੇ ਜੇ ਪੁਲਿਸ ਮੁਕੱਦਮਾ ਨਹੀਂ ਦਰਜ ਕਰਦੀ ਤੇ ਸੀਆਰਪੀਸੀ ਪ੍ਰੋਵੀਜ਼ਨ ਹੈ ਕਿ ਕੋਰਟ ਦਰਜ ਕਰਵਾ ਸਕਦੀ ਹੈ, ਇਸ ਪਾਸੇ ਤੁਰਨਾ ਚਾਹੀਦਾ ਹੈ। ਔਰ ਇਹਦੇ ਨਾਲ ਸੈਂਕੜੇ ਨੌਜਵਾਨ ਜਿਨ੍ਹਾਂ ਦੇ ਕਿਸੇ ਦੇ ਲੱਤ ਤੇ ਗੋਲੀ, ਕਿਸੇ ਦੇ ਛਾਤੀ 'ਚ ਛਰੇ, ਕਿਸੇ ਦੇ ਮੂੰਹ ਤੇ ਛਰੇ, ਕਿਸੇ ਦੇ ਬਾਂਹ 'ਚ, ਔਰ ਇੱਥੋਂ ਤੱਕ ਕਿ ਆ ਪ੍ਰੀਤਪਾਲ ਸਿੰਘ ਦੇ ਨਾਲ ਜੋ ਕੁਛ ਵਾਪਰੀ ਹੈ, ਕਈ ਬੱਚਿਆਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਖਰਾਬ ਹੋ ਗਈਆਂ ਨੇ। ਤੇ ਤੁਸੀਂ ਦੱਸੋ ਉਹ ਬੱਚੇ ਜਿਹੜੇ ਨੇ, ਉਹ ਨੌਜਵਾਨ ਜਿਹੜੇ ਨੇ ਹਸਪਤਾਲਾਂ 'ਚ ਗਏ, ਹਸਪਤਾਲਾਂ 'ਚ ਦਾਖਲ ਹੋਏ ਔਰ ਮੇਰੇ ਕੋਲੇ ਜੋ ਰਿਪੋਰਟ ਹੈ, ਉਹਨਾਂ ਦੇ ਸ਼ਰੇ ਤੱਕ ਨਹੀਂ ਕੱਢੇ ਗਏ, ਕਿਉਂਕਿ ਸ਼ਰੇ ਕੱਢਣਗੇ ਐਮ ਐਲ ਆਰ ਕੱਟਣੀ ਪਊਗੀ। ਉਹਨਾਂ ਦੀ ਐਮ ਐਲ ਆਰ ਨਹੀਂ ਕੱਟੀ ਜਾ ਰਹੀ। ਇਹਨਾਂ ਨੂੰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਇਹਨਾਂ ਦੇ ਉੱਤੇ ਜਿਹੜੇ ਆ ਫਾਇਰ ਆਰਮਸ ਦੇ ਨਾਲ ਫਾਇਰ ਕੀਤਾ ਗਿਆ, ਇਹਨਾਂ ਨੂੰ ਜਿਹੜਾ ਆ ਬੰਦੂਕਾਂ ਦੇ ਨਾਲ ਗੋਲੀ ਮਾਰੀ ਗਈ ਜਾਂ ਇਹਨਾਂ ਦੇ ਉੱਤੇ ਸ਼ਰੇ ਵਾਲੀਆਂ ਜਿਹੜੀਆਂ ਗੋਲੀਆਂ ਨੇ ਉਹ ਚਲਾਈਆਂ ਗਈਆਂ। ਜੇ ਉਹ ਰਿਪੋਰਟਾਂ ਆਉਣਗੀਆਂ, ਐਮ ਐਲ ਆਰ ਕੱਟੀਆਂ ਜਾਣਗੀਆਂ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰਨਾ ਪਊ। ਕੋਈ ਦੱਸ ਦਿਓ, ਕੋਈ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੋਇਆ? ਕਿਸੇ ਦਾ ਨਤੀਜਾ ਕੱਟਿਆ? ਹਾਂਜੀ, ਕਿਸੇ ਦੀ ਐਮ ਐਲ ਆਰ ਕੱਟੀ ਹੈ? ਇਹ ਕਿਉਂ ਨਹੀਂ ਕੱਟੀ ਜਾ ਰਹੀ? ਭਗਵੰਤ ਮਾਨ ਜੀ, ਪੰਜਾਬ ਦੇ ਲੋਕਾਂ ਨੂੰ ਦੱਸੋ ਕਿ ਇਹਦੇ ਪਿੱਛੇ ਕਾਰਨ ਕੀ ਹੈ, ਕਿਉਂ ਨਹੀਂ ਜੇ ਕਰਦੇ? ਜੇ ਕੋਈ ਕਾਰਨ ਹੈ, ਤੁਸੀਂ ਸੱਚੇ ਜੇ ਤਦ ਲੋਕਾਂ ਨੂੰ ਸਪਸ਼ਟ ਕਰੋ। ਜੇ ਤੁਹਾਡੇ ਤੇ ਦਬਾਅ ਆ ਤੇ ਤਾਂ ਸਪਸ਼ਟ ਕਰੋ ਕਿ ਤੁਹਾਡੇ ਉੱਤੇ ਦਬਾਅ ਕਿਹਦਾ ਆ। ਜਿਨ੍ਹਾਂ ਦਾ ਹੈਗਾ ਕੋਈ ਓਹਲਾ ਨਹੀਂ ਗਾ। ਜਿਹੜੇ ਲੋਕ ਦਿੱਲੀ ਜਾਣ ਤੋਂ ਰੋਕਣਾ ਚਾਹੁੰਦੇ ਨੇ ਕਿਸਾਨਾਂ ਦਾ, ਉਹਨਾਂ ਦਾ ਦਬਾਅ ਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਕੇਜਰੀਵਾਲ ਕੇਜਰੀਵਾਲ ਨੂੰ ਪਤਾ ਕਿ ਹੁਣ ਪੰਜਾਬ 'ਚ ਆਉਣ ਵਾਲੇ ਸਮੇਂ 'ਚ ਮੇਰਾ ਝੂਠ ਨਹੀਂ ਚੱਲਣਾ, ਹੁਣ ਇਹਨਾਂ ਛਲਾਵੇ 'ਚ ਨਹੀਂ ਆਉਣਾ, ਤੇ ਉਹ ਹਰਿਆਣੇ ਨੂੰ ਨਹੀਂ ਗਵਾਉਣਾ ਚਾਹੁੰਦਾ, ਹਰਿਆਣੇ ਨੂੰ ਗਵਾਉਣਾ ਨਹੀਂ ਚਾਹੁੰਦਾ। ਤੇ ਕੇਜਰੀਵਾਲ ਦੇ ਵਿੱਚ ਵੀ ਇਹਦੇ ਇਹਦੇ ਵਿੱਚ ਬਹੁਤ ਵੱਡਾ ਰੋਲ ਹੈ, ਜਿਹਨੇ ਭਗਵੰਤ ਮਾਨ ਨੂੰ ਕਿਹਾ ਹੈ ਕਿ ਵੇਖੀ ਕਿਤੇ ਹਰਿਆਣੇ ਦੇ ਪੁਲਿਸ ਦੇ ਉੱਤੇ ਜਾਂ ਉਧਰਲੇ ਪਾਸੇ ਮੁਕੱਦਮਾ ਨਾ ਦਰਜ ਕਰੀ, ਕਿਉਂਕਿ ਹਰਿਆਣੇ 'ਚ ਵੋਟਾਂ ਲੈਣੀਆਂ। ਇਹ ਰਲੀ ਮਿਲੀ ਭੁਗਤ, ਹਾਂਜੀ, ਟਾਊਟ ਬਣ ਕੇ, ਗੁਲਾਮ ਬਣ ਕੇ, ਪਿੱਠੂ ਬਣ ਕੇ ਤੇ ਕਹਿੰਦੇ ਜੇ ਅਸੀਂ ਪੰਜਾਬ ਦੇ ਵਾਰਸ ਹਾਂ। ਹਾਂਜੀ, ਇਹਦਾ ਜਵਾਬ ਦਿਓ। ਇੱਕ ਬੜਾ ਪ੍ਰਚਾਰ ਕੀਤਾ ਜਾਂਦਾ ਸੀ, ਅੱਜ ਵੀ ਕਈ ਕਰਦੇ ਆ, ਕਿ ਬਹਿਬਲ ਕਲਾਂ 'ਚ ਦੋ ਹਜ਼ਾਰ ਪੰਦਰਾਂ 'ਚ ਜਿਹੜੀ ਘਟਨਾ ਵਾਪਰੀ, ਜਿਹੜੀ ਅੱਤਮੰਦ ਭਾਗੀ ਹੈ, ਜਿਹਦੇ 'ਚ ਦੋ ਸਿੱਖ ਸ਼ਹੀਦ ਹੋਏ ਸੀ, ਅਕਾਲੀ ਸਰਕਾਰ ਨੇ ਮੁਕੱਦਮਾ ਦਰਜ ਕੀਤਾ ਜੀ, ਅਣਪਛਾਤੀ ਪੁਲਿਸ ਲਿਖੀ ਜੀ। ਉਹ ਐਫ ਆਈ ਆਰ ਪੜ੍ਹੋ, ਜਿਹੜੇ ਲੋਕ ਵੀ ਗੱਲਾਂ ਕਰਦੇ ਨੇ ਡਿਟੇਲ 'ਚ ਐਫ ਆਈ ਆਰ ਪੜ੍ਹੋ, ਉਹਦੇ ਵਿੱਚ ਬਕਾਇਦਾ ਲਿਖਿਆ ਕਿ ਜਿਹੜੀ ਗੋਲੀ ਚਲਾਈ ਹੈ ਉਹਦੀ ਜਿਹੜੀ ਉਸ ਟੀਮ ਦੀ ਅਗਵਾਈ ਕੌਣ ਕਰ ਰਿਹਾ ਸੀ? S S P Charanjit Sharma. ਹੁਣ ਜੇ ਉਹਦੀ ਟੀਮ ਤੇ ਐਸ ਐਸ ਪੀ ਚਰਨਜੀਤ ਸ਼ਰਮੇ ਦਾ ਨਾਂ ਆ ਗਿਆ ਤੇ ਪਿੱਛੇ ਅਣਪਛਾਤੇ ਕਿੱਥੋਂ ਰਹਿ ਗਏ? ਤੇ ਗੁਰੂਓ ਤੁਸੀਂ ਵੀ ਇਸ ਤਰ੍ਹਾਂ ਦੀ ਕਰਦੇ ਹੋ ਕਿ ਇਹਦਾ ਨਾਂ ਤੇ ਲਿਖੋ, ਕੋਈ ਐਫ ਆਈ ਆਰ ਤੇ ਦਰਜ ਕਰੋ। ਧਾਹਾਂ ਨਿਕਲਦੀਆਂ ਨੇ ਪੰਜਾਬ ਦੇ ਲੋਕਾਂ ਦੀਆਂ ਕਿ ਭੈਣ ਦਾ ਭਰਾ ਤੇ ਮਾਪਿਆਂ ਦਾ ਇਕਲੌਤਾ ਪੁੱਤ ਜਿਹੜਾ ਆ ਉਹ ਦੁਨੀਆ ਤੋਂ ਤੁਰ ਗਿਆ ਹੈ। ਚਾਰ ਪੰਜ ਕਿਸਾਨ ਹੋਰ ਸ਼ਹੀਦ ਹੋ ਗਏ ਆ। ਰੋਜ਼ ਉੱਥੋਂ ਡੈੱਡ ਬੋਡੀ ਜਿਹੜੀ ਹੈ ਉਹ ਪੰਜਾਬ ਦੇ ਘਰਾਂ ਵਿੱਚ ਆ ਰਹੀ ਹੈ। ਤੇ ਯਾਰ ਸਾਡੀ ਸਰਕਾਰ ਜਿਹੜੀ ਇੱਥੇ ਰੰਗ ਰਲੀਆਂ ਮਨਾਉਂਦੀ ਫਿਰਦੀ ਹੈ, ਰੰਗਲਾ ਪੰਜਾਬ, ਰੰਗਲਾ ਪੰਜਾਬ। ਆਹ ਹਫਤੇ ਦਾ ਪ੍ਰੋਗਰਾਮ ਜਿਹੜਾ ਆ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਦਾ ਜਿਹੜਾ ਗੀਤ ਸੰਗੀਤ ਦਾ ਪ੍ਰੋਗਰਾਮ ਰੱਖਿਆ amritsar ਦੀ ਧਰਤੀ ਤੇ ਭਗਵੰਤ ਮਾਨ ਜੀ, ਜਾਂ ਜਿਹੜੀ ਇਹਨਾਂ ਦੀ ਕਿਹੜੀ ਬੀਬੀ ਆ ਜਿਹੜੀ ਐਮਐਸਪੀ ਵਾਲੀ ਆ, ਬੀਬੀ ਐਮਐਸਪੀ ਨੇ, ਹਾਂਜੀ, ਜਿਹੜੀ ਬੀਬੀ ਐਮਐਸਪੀ ਆ ਉਹਨੇ ਇੱਥੇ ਇੱਕ ਹਫਤੇ ਦਾ ਰੰਗਲੇ ਪੰਜਾਬ ਦਾ ਜਿਹੜਾ ਆ ਗੀਤ ਸੰਗੀਤ, ਪਤਾ ਨਹੀਂ ਚੋਟੀ ਦੇ ਕਲਾਕਾਰ, ਸ਼ਾਇਦ ਉਹਨਾਂ ਨੂੰ ਵੀ ਸ਼ਰਮ ਨਹੀਂ ਆਉਂਦੀ। ਮੈਂ ਨਹੀਂ ਕਿ ਮੇਰੇ ਬੜੇ ਪਿਆਰ ਵਾਲੇ ਆ, ਕਈ ਮੇਰੀ ਸਾਂਝ ਵਾਲੇ ਆ, ਕਈ ਮੇਰੇ ਨਿਕਟੂ ਨੇ ਉਹਨਾਂ ਦੇ ਵਿੱਚੋਂ, ਉਹੀ ਮੋਰੇ ਪਤਾ ਨਹੀਂ ਪੰਜਾਬ ਦੇ ਵਿੱਚ ਕਿਸਾਨਾਂ ਦਾ ਖੂਨ ਵਗ ਰਿਹਾ ਹੈ, ਉਹ ਵੀ ਇੱਥੇ ਆਣ ਕੇ ਸਟੇਜਾਂ ਤੇ ਚੜ੍ਹ ਚੜ੍ਹ ਕੇ ਪਤਾ ਨਹੀਂ ਹੋਰ ਹੀ ਕੁਛ ਗਾਈ ਜਾਂਦੇ, ਹੋਰ ਹੋਰ ਹੀ ਇੱਥੇ ਰੰਗ ਬੰਨੀ ਜਾਂਦੇ ਆ। ਕਿਸ ਤਰ੍ਹਾਂ ਜੀ ਕਰਦਾ ਤੁਹਾਡਾ ਯਾਰ ਪੰਜਾਬ ਦੀ ਧਰਤੀ ਤੇ ਕਿਸਾਨਾਂ ਦਾ ਲਹੂ ਵਗ ਰਿਹਾ ਹੋਵੇ ਤੇ ਤੁਸੀਂ ਆਣ ਕੇ ਇੱਥੇ ਗਿੱਧੇ ਭੰਗੜੇ ਪਾਓ? ਕਿ ਪੈਸਾ ਇੰਨਾ ਜ਼ਰੂਰੀ ਹੋ ਗਿਆ? ਤੇ ਫਿਰ ਤੁਸੀਂ ਬੜੇ ਬੜੇ ਉਪਦੇਸ਼ ਦਿੰਦੇ ਜੇ ਕਿ ਕਿਸਾਨ ਆਓ ਜੀ, ਕਿਸਾਨ ਆ ਜੀ, ਪੰਜਾਬੀ ਆ ਜੀ, ਸਿੱਖ ਆ ਜੀ, ਅਸੀਂ ਯੋਧੇ ਹੁੰਨੇ ਆ ਹੁੰਨੇ ਆ। ਆ ਯੋਧਾਪਣਾ ਤੁਹਾਡਾ ਕਿ ਪੰਜਾਬ ਦੀ ਧਰਤੀ ਖੂਨ ਨਾਲ ਰੰਗੀ ਹੋਵੇ ਤੇ ਤੁਸੀਂ amritsar ਦੀ ਧਰਤੀ ਤੇ ਆਣ ਆਣ ਕੇ ਗਿੱਧੇ ਭੰਗੜੇ ਪਾਓ ਤੇ ਨੱਚ ਨੱਚ ਕੇ ਵਿਖਾਓ ਤੇ ਸੁਰਾਂ ਲਾ ਲਾ ਕੇ ਸੰਗੀਤ ਗਾਓ, ਗਾਉਣ ਨੂੰ ਜੀ ਕਰਦਾ? ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਭਗਵੰਤ ਮਾਨ ਜੀ, ਤੁਸੀਂ ਅੱਜ ਪੰਜਾਬ ਦੇ ਸੰਵਿਧਾਨਕ ਅਹੁਦੇ ਤੇ, ਪੰਜਾਬ ਦੇ ਉਸ ਅਹੁਦੇ ਤੇ ਜੇ ਜਿੱਥੋਂ ਇਨਸਾਫ ਦੇਣਾ ਹਰ ਇੱਕ ਨੂੰ ਤੁਹਾਡਾ ਫਰਜ਼ ਹੈ, ਧਰਮ ਹੈ, ਪਰ ਤੁਸੀਂ ਨਹੀਂ ਦੇ ਰਹੇ। ਤੇ ਮੇਰੀ ਇੱਕੋ ਬੇਨਤੀ ਹੈ ਸ਼੍ਰੋਮਣੀ akalidal ਵੱਲੋਂ ਕਿ ਭਾਈ ਇਨਸਾਫ ਦਿਓ, ਬਗਾਨਿਆਂ ਦੇ ਨਾ ਬਣੋ, ਪੰਜਾਬ ਦੇ ਬਣੋ। ਪੰਜਾਬ ਨੇ ਤੁਹਾਨੂੰ ਬਾਨਵੇਂ ਦਿੱਤੇ ਹੈ, ਸਰਕਾਰ ਬਣਾ ਕੇ ਦਿੱਤੀ ਹੈ, ਹਾਂਜੀ। ਤੇ ਜਿਸ ਤਰ੍ਹਾਂ ਦੇ ਤੁਸੀਂ ਪਿੱਠੂਪਣਾ ਕਰ ਰਹੇ ਜੇ, ਗੁਲਾਮਪੁਣਾ ਕਰ ਰਹੇ ਜੇ, ਜਿਸ ਤਰ੍ਹਾਂ ਦੇ ਤੁਸੀਂ ਗੋਲੇ ਬਣ ਕੇ ਚੱਲ ਰਹੇ ਜੇ, ਇਸ ਤਰ੍ਹਾਂ ਪੰਜਾਬ ਦਾ ਪਾਰ ਉਤਾਰਾ ਹੋਣ ਵਾਲਾ ਨਹੀਂ। ਇੱਕ ਜੀ ਦੇਖੋ, ਜਿਸ ਤਰ੍ਹਾਂ ਮੈਂ ਰੰਗਲੇ ਪੰਜਾਬ ਦੀ ਗੱਲ ਕੀਤੀ, ਹੋਣਾ ਚਾਹੀਦਾ ਹੈ, ਤੁਹਾਡਾ ਮਨ ਵੀ ਕਰਦਾ, ਮੇਰਾ ਮਨ ਵੀ ਕਰਦਾ ਕਿ ਵਾਕਈ ਰੰਗਲਾ ਹੋਣਾ ਚਾਹੀਦਾ। ਖੁਸ਼ੀਆਂ, ਬਹਾਰਾਂ, ਲਹਿਰਾਂ, ਤਰੱਕੀਆਂ, ਖੁਸ਼ਹਾਲੀ ਜਿਹੜੀ ਹੈ ਉਹ ਪੰਜਾਬ ਦੀ ਧਰਤੀ ਤੇ ਨਜ਼ਰ ਆਉਣੀ ਚਾਹੀਦੀ ਹੈ। ਪਰ ਨਜ਼ਰ ਤੇ ਰੋਜ਼ ਗੋਲੀਆਂ ਆ ਰਹੀਆਂ ਨੇ, ਕਤਲ ਆ ਰਹੇ ਨੇ, ਡਾਕੇ ਆ ਰਹੇ ਨੇ, ਲੁੱਟਾਂ ਖੋਹਾਂ ਆ ਰਹੀਆਂ ਨੇ, ਘਰਾਂ 'ਚ ਵੜ ਵੜ ਕੇ ਲੁੱਟਾਂ ਖੋਹਾਂ ਕਰਦੇ ਨੇ। ਇੱਥੇ ਮੈਂ ਕਈ ਵਾਰ ਕਿਹਾ ਕਿ ਸਾਡਾ ਕਈ ਵਾਰ ਇੱਥੇ ਕੋਈ ਮੇਲ ਮੈਂਬਰ ਘਰੇ ਨਹੀਂ ਹੁੰਦਾ, ਹਾਂਜੀ, ਕਦੇ ਕਦੇ, ਤੇ ਘਰਦਿਆਂ ਨੂੰ ਜਾਂ ਬੱਚਿਆਂ ਨੂੰ ਇਹ ਪੱਕੀ ਤਾਕੀਦ ਕੀਤੀ ਹੈ ਕਿ ਭਾਈ ਓਨਾ ਚਿਰ ਦਰਵਾਜ਼ਾ ਨਹੀਂ ਖੋਲ੍ਹਣਾ ਜਿੰਨਾ ਚਿਰ ਬਾਹਰ ਖੜੋਤਾ ਬੰਦਾ ਨੂੰ ਤੁਸੀਂ ਪਛਾਣਦੇ ਨਹੀਂ, ਜਾਂ ਮੈਨੂੰ ਪੁੱਛ ਲਓ ਕਿ ਬਾਹਰ ਕੋਈ ਆਇਆ ਮੇਰੇ ਨਾਲ ਫੋਨ ਤੇ ਗੱਲ ਕਰੂ ਤਦ ਖੋਲ੍ਹਣਾ। ਇਹ ਸਾਡੇ ਵਰਗਿਆਂ 'ਚ ਮਨਾਂ 'ਚ ਡਰ ਬੱਝਾ ਆ ਤੇ ਮੇਰੇ ਖਿਆਲ ਤੁਹਾਡੇ ਵੀ ਬੱਝਾ ਹੋਊਗਾ। ਇਹੀ ਹਾਲਾਤ ਨੇ ਨਾ, ਬਹੁਤ ਬਹੁਤ ਮਾੜੇ ਹਾਲਾਤ ਨੇ। ਉਹ ਕਹਿੰਦਾ ਜੀ ਅਸੀਂ ਪੰਜਾਬ ਦਾ ਪਤਾ ਨਹੀਂ ਕੀ ਕਰਤਾ ਕੀ ਕਰਤਾ। ਆ ਬੈਠੀ ਬੀਬੀ, ਇਹਦਾ ਤੀਹ ਸਾਲ ਦਾ ਪੁੱਤ, ਇਹਦਾ ਤੀਹ ਸਾਲ ਦਾ ਪੁੱਤ ਵੱਧ ਗਿਆ, ਬਚੀ ਨਾ ਵੱਧ ਗਿਆ, ਬਚ ਗਿਆ, ਵਧੀ ਨਾ ਬਚ ਗਿਆ। ਗੋਲੀ ਮਾਰੀ ਉਸ ਕਸੂਤੇ ਥਾਂ ਤੇ ਮਾਰੀ। ਹਾਂਜੀ, ਅੱਜ ਮਤਲਬ ਆਈਸੀਯੂ ਚ ਹੈ, ਸੀਰੀਅਸ ਹੈ। ਇੱਕ ਆਪਰੇਸ਼ਨ ਉਹਦਾ ਹੋ ਗਿਆ ਹੈ, ਦੂਜਾ ਅਜੇ ਹੋਊਗਾ। ਤੇ ਕਹਾਣੀ ਕੀ ਹੈ ਕਿ ਇੱਕ ਇਹਨਾਂ ਨੇ ਚਾਰ ਸਾਲ ਪਹਿਲਾਂ ਪੱਚੀ ਗਜ ਦਾ ਥਾਂ ਖਰੀਦਿਆ, ਖੋਲਾ ਟਾਈਪ ਐਵੇਂ ਮਾੜਾ ਮੋਟਾ ਜਿਹਾ ਕੋਈ ਕਮਰਾ ਬਣਿਆ, ਹਾਂਜੀ, ਉਹ ਵੀ ਮੁਕੰਮਲ ਨਹੀਂ ਸੀ, ਖੋਲਾ ਹੀ ਸੀਗਾ। ਉਹ ਜਗ੍ਹਾ ਵਕਫ ਬੋਰਡ ਦੀ ਸੀ। ਵੈਸੇ ਪੰਜਾਹ ਗਜ ਜਗ੍ਹਾ ਸੀ, ਦੋ ਭਰਾ ਸੀ, ਪੱਚੀ ਪੱਚੀ ਗਜ ਉਹਨਾਂ ਦੇ ਨਾਂ ਤੇ ਜਗ੍ਹਾ ਆ ਗਈ। ਇੱਕ ਸਰਵਣ ਸਿੰਘ ਹੈ, ਇੱਕ ਸਰਵਣ ਸਿੰਘ ਦੀ ਭਰਜਾਈ ਸੀ। ਭਰਜਾਈ ਨੇ ਪੰਦਰਾਂ ਲੱਖ ਚ ਅੱਜ ਤੋਂ ਚਾਰ ਸਾਲ ਪਹਿਲਾਂ ਇਹਨਾਂ ਨੂੰ ਵੇਚਤਾ। ਇਹਨਾਂ ਨੇ ਉੱਥੇ ਮਕਾਨ ਖੜਾ ਕੀਤਾ ਚਾਰ ਸਾਲ ਚ, ਔਰ ਮੀਟਰ ਇਹਨਾਂ ਦੇ ਨਾਂ ਤੇ ਆ। ਰਾਜਨ ਭੱਟੀ, ਇਹ ਬੀਬੀ ਦਾ ਵੱਡਾ ਮੁੰਡਾ ਆ, ਜਿਹਦੇ ਗੋਲੀ ਵੱਜੀ ਉਹ ਤੋਂ ਵੱਡਾ, ਹਾਂਜੀ ਰਾਜਨ, ਉਹਦੇ ਨਾਂ ਤੇ ਮੀਟਰ ਲੱਗਾ ਹੋਇਆ ਬਿਜਲੀ ਦਾ। ਤੇ ਇੱਕ ਸਰਵਣ ਸਿੰਘ ਜਿਹੜਾ, ਹਾਂਜੀ, ਜਿਹੜਾ ਅੱਧੇ ਅੱਧ ਚ ਰਹਿੰਦਾ ਆ, ਜਿਹਦਾ ਕਿ ਲਾਗਾ ਜਗ੍ਹਾ ਵੀ ਕੋਈ ਨਹੀਂਗਾ, ਉਹ ਕੀ ਆ ਕਿ ਉਹਦੀ ਸਾਂਝ ਹੈਗੀ ਆ ਕੋਈ ਐਮ ਐਲ ਏ ਆ ਇੱਥੋਂ ਆਪਣੇ ਪੱਛਮੀ ਤੋਂ, ਵੈਸਟ ਤੋਂ, ਕੀ ਨਾਂ ਦਾ, ਇੱਕ ਦਿਨ ਉਹਦੇ ਨਾਂ ਹੀ ਨਹੀਂ ਪਤਾ ਲੱਗਦਾ। ਲੈ ਮੈਨੂੰ ਸੱਚੀ ਪੁੱਛ ਰਿਹਾ, ਮੈਨੂੰ ਤਿੰਨਾਂ ਚੌਂ ਦੇ ਨਾਂ ਹੀ ਨਹੀਂ ਆਉਂਦੇ amritsar ਵਾਲਿਆਂ ਦੇ ਜੀ। ਹਾਂਜੀ, ਜਸਬੀਰ ਸਿੰਘ, ਜਿਹਨੂੰ ਜਿਹਨੂੰ ਡਾਕਟਰ ਕਹਿੰਦੇ ਆ, ਅਸਲੀ ਡਾਕਟਰ ਹੈ ਕਿ ਜਾਲੀ ਡਾਕਟਰ ਹੈ? ਨਕਲੀ ਡਾਕਟਰ। ਹਾਂਜੀ, ਉਹ ਜਿਹੜਾ ਜਾਲੀ ਡਾਕਟਰ ਉਹ ਮੈਂ ਹੁਣ ਮਾਲਵਿੰਦਰ ਕੰਗ ਨੂੰ ਇਹ ਵੀ ਪੁੱਛਦਾ ਕਿ ਉਹ ਜਿਹੜਾ ਡਾਕਟਰ ਲਾਉਂਦਾ ਹੈ ਉਹਦੀ ਡਿਗਰੀ ਵਿਖਾ ਦੀ, ਤੂੰ ਡਿਗਰੀਆਂ ਵਾਲੀਆਂ ਚੈੱਕ ਕਰਦਾ ਹਨਾ, ਉਹਦੀ ਡਿਗਰੀ ਦਿਖਾ ਦੇ। ਸਰਵਣ ਸਿੰਘ ਦੀ ਸਾਂਝ ਐਮਐਲਏ ਦੇ ਨਾਲ, ਤੇ ਸਭ ਤੋਂ ਵੱਧ ਸਾਂਝ ਸਰਵਣ ਸਿੰਘ ਦੀ ਇੰਦਰਜੀਤ ਸਿੰਘ ਦੇ ਨਾਲ, ਜਿਹੜਾ ਐਮਐਲਏ ਦਾ ਸਾਲਾ ਲੱਗਦਾ, ਦੋਵੇਂ ਇਕੱਠੇ ਰਹਿੰਦੇ। ਸਰਵਣ ਸਿੰਘ ਦੇ ਘਰ 'ਚ ਇੰਦਰਜੀਤ ਨੇ ਦਫ਼ਤਰ ਖੋਲ੍ਹਿਆ ਹੋਇਆ ਆ ਐਮਐਲਏ ਦਾ। ਹਾਂਜੀ, ਉੱਥੇ ਉਹ ਆਵਾਜਾਈ, ਤੇ ਉੱਥੇ ਹੁਣ ਕੀ ਹੋਇਆ, ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀ, ਵਾਰ-ਵਾਰ ਦਬਾਅ ਬਣਾਇਆ ਜਾਂਦਾ ਸੀ, ਮਕਾਨ ਖਾਲੀ ਕਰ ਦਿਓ, ਨਹੀਂ ਤਾਂ ਅਸੀਂ ਛਿੱਤਰ ਨਾ ਕਰਾਵਾਂਗੇ, ਸਾਨੂੰ ਕਰਾਉਣਾ ਆਉਂਦਾ, ਸਰਕਾਰ ਸਾਡੀ ਹੈ। ਇਹਨਾਂ ਚਲੋ ਵਿਚਾਰੇ ਮਾਤੜਾਂ ਨੇ ਹੱਥ ਪੱਲਾ ਜੋੜਨਾ। ਹਾਂਜੀ, ਤੇ ਕੁਦਰਤੀ ਬੱਚਿਆਂ ਨੂੰ ਗੁੱਸਾ ਵੀ ਚੜਦਾ ਆ। ਬੱਚਿਆਂ ਨੇ ਕਹਿਣਾ ਤੂੰ ਮਾਮਾ ਲੱਗਦਾ ਵੀ ਤੂੰ ਸਾਡੇ ਕੋਲੋਂ ਖਾਲੀ ਕਰਵਾਏਂਗਾ, ਕੁਦਰਤੀ ਕਹੂਗਾ ਹੀ ਕਹੂਗਾ, ਅਸੀਂ ਕਰਾ ਲਾਂਗੇ, ਐਮਐਲਏ ਹੈ, ਸਾਡੀ ਸਰਕਾਰ ਹੈ। ਇਹ ਸਰਵਣ ਸਿੰਘ ਤੇ ਇੰਦਰਜੀਤ ਸਿੰਘ ਇਹ ਵਾਰ-ਵਾਰ ਆਣ ਕੇ ਧਮਕੀਆਂ ਦਿੰਦੇ ਰਹੇ, ਤੇ ਅਖੀਰ ਇਹ ਪਰਿਵਾਰ ਸੱਦ ਕੇ ਐਮਐਲਏ ਕੋਲੇ ਗਏ ਕਿ ਭਾਈ ਤੇਰਾ ਸਾਲਾ ਤੇ ਤੇਰਾ ਚਹੇਤਾ ਸਰਵਣ ਸਿੰਘ ਜੀ ਦੇ ਘਰੇ ਤੇਰਾ ਦਫ਼ਤਰ ਆ, ਉਹ ਸਾਡਾ ਮਕਾਨ, ਸਾਡਾ ਥਾਂ ਖੋਹਣਾ ਚਾਹੁੰਦੇ ਆ, ਮਕਾਨ ਖੋਹਣਾ ਚਾਹੁੰਦੇ ਆ, ਸਾਨੂੰ ਧਮਕੀਆਂ ਦਿੰਦੇ ਆ ਕਿ ਸਾਡੀ ਸਰਕਾਰ। ਤੇ ਫਰਜ਼ ਤੇ ਉਹਦਾ ਇਹੀ ਬਣਦਾ ਸੀਗਾ ਵੀ ਇਹ ਕਿਵੇਂ ਕਰ ਸਕਦੇ ਆ, ਜਾਓ ਮਗਰ ਮੈਂ ਬੈਠਾ ਤੁਹਾਡੇ।